ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਚੱਕਰ ਚਿਹਨ ਅਰ ਵਰਣ ਜਾਤ ਅਰ ਪਾਤ ਨਾਹਿਨ ਜੇਹੇ। ਰੂਪ ਰੰਗ ਅਰ ਰੇਖ ਭੇਖ ਕੋ ਕਹੈ ਨਾ ਸਕਤ ਕੇਹੇ। ਅਚਲ ਮੂਰਤ ਅਨੁਭਵ ਪ੍ਰਕਾਸ਼ ਅਮਿਤੋਜ ਕਹੀਜੈ। ਕੋਟ ਇੰਦਰ ਇੰਦਰਾਣ ਸਾਹੇ ਸਾਹਾਨ ਗਣਿਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬੰਤਰਣ ਕਹਿਤ। ਤੋਇ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਣਤ ਸੁਮਤ। ਮੂਖ ਊਚਰੈ ਸ਼ਾਸਤਰ ਖਟ ਪਿੰਗ ਗਿਰਨ ਚੜ ਲਜਾਏ। ਅੰਧ ਲਖੈ ਬਦਰੋ ਸੁਣੈ ਜੋ ਕਾਲ ਕਿਰਪਾ ਕਰਾਏ। ਡੰਡਉਤ ਬੰਧਨ ਅਨਕ ਵਾਰ ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਘਰ ਦੂਜਾ। ਮਾਤ ਗਰਭ ਮਹਿ ਆਪਨ ਸਿਮਰਨ ਦੇ ਤੈ ਤੁਮ ਰਾਖਣ ਹਾਰੇ। ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰਹੁ ਤਾਰਨ ਹਾਰੇ। ਮਾਤ ਗਰਭ ਮਹਿ ਆਪਨ ਸਿਮਰਨ ਦੇ ਤਹ ਤੁਮ ਰਾਖਣ ਹਾਰੇ। ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰਹੁ ਤਾਰਨ ਹਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ, ਚੌਰ ਛਤਰ ਤਖਤ ਦੇ ਮਾਲਕ, ਸ਼ਬਦ ਅਵਤਾਰ, ਦੁਨੀਆ ਦੇ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਜੀ ਸਰਬੱਤ ਸੰਗਤ ਜੀਓ, ਗੁਰੂ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਵੱਡੇ ਭਾਗਾਂ ਵਾਲੇ ਹੋ ਜੋ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ, ਪਵਿੱਤਰ ਅੰਮ੍ਰਿਤ ਮਲੇ ਦੇ ਅੰਮ੍ਰਿਤਮਈ ਗੁਰਬਾਣੀ ਦੇ ਨਿਤਨੇਮ ਸ਼ਰਵਣ ਕੀਤੇ। ਆਓ ਪਾਤਸ਼ਾਹ ਜੀ ਨੇ ਅੰਮ੍ਰਿਤ ਵੇਲੇ ਦੀ ਬਖਸ਼ਿਸ਼ ਕੀਤੀ, ਹੁਕਮਨਾਮਾ ਬਖਸ਼ਿਆ। ਹੁਕਮਨਾਮੇ ਦੀ ਵਿਚਾਰ ਸ਼ਰਵਣ ਕਰੀਏ। ਮਹਾਰਾਜ ਜੀ ਸਾਨੂੰ ਆਪਣੇ ਪਵਿੱਤਰ ਬਚਨਾਂ ਦੇ ਵਿੱਚ ਕੀ ਫਰਮਾਨ ਕਰ ਰਹੇ ਹਨ। ਕਥਾ ਸ਼ਰਵਣ ਕਰਨ ਤੋਂ ਪਹਿਲਾਂ ਆਪਣੇ ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਸਾਰੇ ਰਲ ਕੇ ਬੋਲੀਏ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਸੋਰਠ ਮਹੱਲਾ ਪੰਜਵਾਂ, ਘਰ ਦੂਜਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਜ ਅੰਮ੍ਰਿਤ ਵੇਲੇ ਪ੍ਰਕਾਸ਼ਮਾਨ ਹੁੰਦਿਆਂ ਹੋਇਆਂ ਆਪਣੇ ਸਾਰਿਆਂ ਦੇ ਉੱਪਰ ਕਿਰਪਾ ਬਖਸ਼ਿਸ਼ਾਂ ਕਰਦਿਆਂ ਹੋਇਆਂ ਆਪਣੇ ਪਵਿੱਤਰ ਅੰਗ ਛੇ ਸੌ ਤੇਰਾਂ ਚੌਦਾਂ ਦੇ ਉੱਪਰੋਂ ਸੋਰਠ ਰਾਗਣੀ ਦੇ ਵਿੱਚੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਹੋਈ ਧੁਰ ਕੀ ਬਾਣੀ ਦੇ ਵਿੱਚੋਂ ਘਰ ਦੂਜਾ, ਸੁਰਤਾਲ ਦੇ ਦੂਜੇ ਘਰ ਦੇ ਵਿੱਚ ਮਹਾਰਾਜ ਜੀ ਗਾਇਨ ਦੀ ਹਦਾਇਤ ਕਰਦੇ ਹਨ ਤੇ ਪਾਤਸ਼ਾਹ ਜੀ ਵਚਨ ਉਚਾਰਦੇ ਹਨ। ਪਹਿਲਾਂ ਇਸ ਅੱਜ ਦੇ ਵਚਨ ਦਾ ਜਿਹੜਾ ਅਰਥ ਹੈ ਉਹ ਰਹਾਈ ਰਹਾਉ ਵਾਲੀ ਤੁਕ ਦੇ ਵਿੱਚ ਹੁੰਦਾ ਹੈ। ਮਹਾਰਾਜ ਜੀ ਫਰਮਾਨ ਕਰਦੇ ਹਨ, ਮਾਧੋ ਤੂੰ ਠਾਕੁਰ ਸਿਰ ਮੋਰਾ, ਈਹਾ ਊਹਾ ਤੁਹਾਰੋ ਧੋਰਾ। ਪਾਤਸ਼ਾਹ ਜੀ ਰਹਾਉ ਵਾਲੀ ਪੰਕਤੀ ਦੇ ਵਿੱਚ ਉਪਦੇਸ਼ ਬਖਸ਼ਦੇ ਹਨ ਕਿ ਲੋਕ ਪਰਲੋਕ ਦੇ ਵਿੱਚ ਪ੍ਰਭ ਜੀ ਤੂੰ ਸਾਡਾ ਧੋਰਾ ਹੈ। ਧੋਰੇ ਦਾ ਮਤਲਬ ਹੈ ਆਸਰਾ, ਸਹਾਰਾ ਹੈ।
ਆਪ ਜੀ ਦੇ ਆਸਰੇ ਨਾਲ ਹੀ ਸੰਸਾਰ ਸਮੁੰਦਰ ਵਿੱਚੋਂ ਮੁਕਤੀ ਰੂਪੀ ਕਿਨਾਰੇ ਤੇ ਚੜ੍ਹੀਦਾ। ਹੋਰ ਮਾਤਾ ਪਿਤਾ ਸੰਬੰਧੀਆਂ ਆਸਰੇ ਸਾਰੇ ਝੂਠੇ ਹਨ। ਜਿਵੇਂ ਮਹਾਰਾਜ ਜੀ ਫਰਮਾਨ ਕਰਦੇ ਹਨ, ਜਨਨ ਪਿਤਾ ਲੋਕ ਸੁਤ ਬਾਨਿਤਾ, ਕੋਇ ਨਾ ਕਿਸ ਕੀ ਧਰਿਆ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਆਪਣੀ ਮਾਇਆ ਆਪ ਪਸਾਰੀ, ਆਪਹਿ ਦੇਖਣ ਹਾਰਾ, ਨਾਨਾ ਰੂਪ ਧਰੇ ਬਹੁ ਰੰਗੀ, ਸਭ ਤੇ ਰਹੈ ਨਿਆਰਾ। ਮਾਧੋ ਤੂੰ ਠਾਕੁਰ ਸਿਰ ਮੋਰਾ। ਹੇ ਪਰਮੇਸ਼ਰ, ਤੂੰ ਠਾਕੁਰ ਉਤਪਤੀ ਲੈਤਾ ਪਾਲਣਾ ਕਰਨ ਵਾਲਾ ਹੈ। ਤੂੰ ਸਰਬ ਕੋ ਪਾਲਕ, ਸਰਬ ਘਾਲਕ, ਸਰਬ ਕੋ ਪੁੰਨ ਕਾਲ। ਮਹਾਰਾਜ ਜੀ, ਤੂੰ ਸਾਰਿਆਂ ਨੂੰ ਪਾਲਣਾ ਕਰਨ ਵਾਲਾ ਹੈ ਤੇ ਸਾਰਿਆਂ ਦੀ ਹੀ ਲੈਤਾ ਕਰਨ ਵਾਲਾ ਹੈ ਤੇ ਸਾਰਿਆਂ ਨੂੰ ਪੁੰਨ ਕਾਲ, ਭਾਵ ਸਾਰਿਆਂ ਨੂੰ ਜਿਉਣ ਵਾਸਤੇ ਸੁਆਸ, ਰੋਸ਼ਨੀ, ਦਿਨ ਰਾਤ ਆਵਿਓ ਹਵਾ, ਪਾਣੀ ਬਖਸ਼ਿਸ਼ ਕਰਦਾ ਹੈ। ਆਪ ਤੋਂ ਬਿਨਾਂ ਕੋਈ ਵੀ ਸਮਰੱਥ ਨਹੀਂ ਹੈ। ਜਿਵੇਂ ਮਹਾਰਾਜ ਜੀ ਫਰਮਾਨ ਕਰਦੇ ਹਨ, ਬ੍ਰਹਮਾ ਬਿਸ਼ਨ ਸਿਰੇ ਤੈ ਅਗਨਤ, ਤਿਨ ਕੋ ਮੋਹ ਭਇਆ ਮਨ ਮਦ ਕਾ, ਚੌਰਾਸੀ ਲੱਖ ਜੋਨ ਉਪਾਈ, ਰਿਜਕ ਦੀਆ ਸਭਹੂ ਕਉ ਤਦ ਕਾ। ਸੇਵਕ ਕੈ ਭਰਪੂਰ ਜੁਗ ਜੁਗ ਵਾਹਿਗੁਰੂ, ਤੇਰਾ ਸਭ ਸਦਕਾ। ਮਹਾਰਾਜ ਜੀ ਫਰਮਾਨ ਕਰਦੇ ਹਨ, ਤਿੱਥੈ ਤੂੰ ਸਮਰੱਥ ਜਿੱਥੈ ਕੋਇ ਨਾਹੀ, ਉਥੈ ਤੇਰੀ ਰੱਖ ਅਗਨੀ ਉਦਰ ਮਾਹੀ। ਮਹਾਰਾਜ ਪਰਮਾਤਮਾ ਜੀ ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਹੇ ਪ੍ਰਮਾਤਮਾ, ਜਿੱਥੇ ਕੋਈ ਵੀ ਰੱਖ ਨਹੀਂ ਹੈ ਉੱਥੇ ਅਗਨੀ ਉਦਰ ਚੱਲਦੀ ਹੈ। ਮਹਾਰਾਜ ਜੀ, ਉੱਥੇ ਵੀ ਤੂੰ ਸਮਰੱਥ ਹੈ, ਰੱਖਦਾ ਹੈ। ਜਿਵੇਂ ਮਹਾਰਾਜ ਜੀ ਇਸ ਵਾਕ ਦੇ ਅੱਜ ਦੇ ਹੁਕਮ ਦੀ ਆਰੰਭਤਾ ਦੇ ਵਿੱਚ ਫਰਮਾਨ ਕਰਦੇ ਹਨ, ਮਾਤ ਗਰਭ ਮਹਿ ਆਪਨ ਸਿਮਰਨ ਦੇ, ਤਹ ਤੁਮ ਰਾਖਣ ਹਾਰੇ। ਹੇ ਪਰਮੇਸ਼ਰ, ਆਪ ਜੀ ਇੰਨੀਆਂ ਬਖਸ਼ਿਸ਼ਾਂ ਕਰਦੇ ਹੋ ਕਿ ਮਾਤਾ ਦੇ ਗਰਭ ਦੇ ਵਿੱਚ ਪਰਾਬਾਣੀ ਦੁਆਰਾ ਉਪਦੇਸ਼ ਦੇ ਕੇ ਆਪਣੇ ਸਿਮਰਨ ਦੀ ਉੱਥੇ ਬਖਸ਼ਿਸ਼ ਕਰਕੇ ਜਠਰਾ ਅਗਨੀ ਤੋਂ ਰੱਖਣ ਵਾਲੇ ਹੋ। ਜਿੱਥੇ ਮਾਤਾ ਦੇ ਖਾਧੇ ਰੋੜ ਵੀ ਭਸਮ ਹੋ ਜਾਂਦੇ ਹਨ, ਉੱਥੇ ਬੱਚੇ ਦੀ ਸੜਨਾ ਦੀ ਕੀ ਮੁਸ਼ਕਲ ਹੈ। ਜੈਸਾ ਕਿ ਆਪਣਾ ਸਿਮਰਨ ਦੇ ਪ੍ਰਤਪਾਲਿਆ, ਉਹ ਸਗਲ ਘਟਾਂ ਕਾ ਮਾਲਕ। ਆਪ ਜੀ ਨੇ ਉੱਥੇ ਆਪਣੇ ਸਿਮਰਨ ਨੂੰ ਬਖਸ਼ ਕਰਕੇ ਮਾਤਾ ਦੇ ਉਦਰ ਦੇ ਵਿੱਚ ਰੱਖਿਆ ਕੀਤੀ ਹੈ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੇ, ਸੋ ਕਿਉ ਮਨੋ ਬੇਸਾਰੀਐ। ਮਾਂ ਦੇ ਉਦਰ ਦੇ ਵਿੱਚ ਵੀ ਰੱਬ ਸਾਡੀ ਪ੍ਰਤਪਾਲਣਾ ਕਰਦਾ ਹੈ। ਮਹਾਰਾਜ ਜੀ ਕਹਿੰਦੇ, ਐਸੇ ਰੱਬ ਨੂੰ ਕਿਉਂ ਫਿਰ ਵਿਸਾਰਨਾ ਕਰੀਏ। ਦਸਮ ਗ੍ਰੰਥ ਦੇ ਵਿੱਚ ਵਾਕ ਆਉਂਦਾ ਹੈ, ਔਰ ਕੀ ਬਾਤ ਕਹਾਂ ਕਹਿ ਤੋ ਸੋ।
ਸੋ ਸੋ ਪੇਟ ਹੀ ਕੇ ਪਟ ਬੀਚ ਬਚਾਵੈ। ਮਹਾਰਾਜ ਜੀ ਕਹਿੰਦੇ, ਜਿੱਥੇ ਨਾ ਮਾਂ ਦਾ ਨਾ ਬੱਚੇ ਦਾ, ਕੋਈ ਵੀ ਕਿਸੇ ਦਾ ਵਸ ਨਹੀਂ ਚੱਲਦਾ, ਨਾ ਮਾਂ ਦਾ ਵਸ ਚੱਲਦਾ ਕਿ ਆਪਣੇ ਪੇਟ ਦੇ ਵਿੱਚ ਪਏ ਬੱਚੇ ਦੀ ਉਹ ਪਰਵਰਿਸ਼ ਕਿਵੇਂ ਕਰੇ, ਤੇ ਨਾ ਬੱਚੇ ਦਾ ਵਸ ਚੱਲਦਾ ਕਿ ਉਹ ਕੀ ਖਾਵੇ, ਕੀ ਰੱਖੇ। ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਉਸ ਦੇ ਵਿੱਚ ਦਸਵੇਂ ਪਾਤਸ਼ਾਹ ਜੀ ਕਹਿੰਦੇ ਨੇ, ਓਏ ਪਰਮਾਤਮਾ ਵਾਹਿਗੁਰੂ ਦੀ ਮੈਂ ਕਿਹੜੀਆਂ ਕਿਹੜੀਆਂ ਗੱਲਾਂ ਕਰਾਂ, ਕਿਉਂਕਿ ਇਹ ਤਾਂ ਮਾਂ ਦੇ ਉਦਰ ਦੇ ਵਿੱਚ ਵੀ ਬਚਾਉਣਾ ਕਰਦਾ ਹੈ, ਪਰ ਇਹ ਜੀਵ ਪਰਮੇਸ਼ਰ ਨੂੰ ਭੁਲਾ ਕਰਕੇ ਦੁਨੀਆ ਦੀ ਮਾਇਆ ਵਿੱਚ ਆਪਣੇ ਚਿੱਤ ਨੂੰ ਜੋੜੀ ਬੈਠਾ। ਇਹ ਮਾਇਆ ਪਰਮੇਸ਼ਰ ਨੂੰ ਭੁਲਾ ਕਰਕੇ ਆਪਣੀ ਤ੍ਰਿਸ਼ਨਾ ਲਾ ਕੇ ਸਾੜਦੀ ਹੈ। ਇਸ ਮਾਇਆ ਦੇ ਚੱਕਰ ਕਰਕੇ ਹੀ ਜੀਵ ਗਰਭ ਦੀ ਅਗਨ ਵਿੱਚ ਸੜਦਾ, ਜਿੱਥੇ ਕੇਵਲ ਪਰਮਾਤਮਾ ਦਾ ਸਿਮਰਨ ਰੱਖਿਆ ਕਰਦਾ ਹੈ। ਮਹਾਰਾਜ ਜੀ ਫਰਮਾਨ ਕਰਦੇ ਹਨ, ਕਬੀਰ ਮਨ ਸੀਤਲ ਭਇਆ ਪਾਇਆ ਬ੍ਰਹਮ ਗਿਆਨ, ਜਿਨ ਜੁਆਲਾ ਜਗ ਜਾਰਿਆ ਸੋ ਜਨ ਕੇ ਉਦਕ ਸਮਾਨ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰਹੁ ਤਾਰਨ ਹਾਰੇ। ਹੇ ਪ੍ਰਭੂ, ਇਹ ਸੰਸਾਰ ਸਮੁੰਦਰ ਦੇ ਵਿਸ਼ੇ ਰੂਪੀ ਗਰਲਤਾ ਜ਼ਹਿਰ ਦੇ ਸਹਿਤ ਹੈ, ਜਿਸ ਵਿੱਚ ਤ੍ਰਿਸ਼ਨਾ ਦੀਆਂ ਅਥਾਹ ਲਹਿਰਾਂ ਹਨ, ਪਦਾਰਥਾਂ ਰੂਪ ਜਲ ਹੈ, ਕਾਮ ਕ੍ਰੋਧ ਆਦਿਕ ਮਗਰ ਵਸ਼ ਹਨ। ਹੇ ਤਾਰਨ ਹਾਰੇ ਪਰਮਾਤਮਾ ਪਰਮੇਸ਼ਰ ਜੀ, ਨਾਮ ਦੇ ਜਹਾਜ਼ ਦੇ ਉੱਪਰ ਚੜ੍ਹਾ ਕਰਕੇ ਤਾਰਨਾ ਕਰੋ। ਆਪ ਤੋਂ ਬਿਨਾਂ ਹੋਰ ਕੋਈ ਨਹੀਂ ਤਾਰ ਸਕਦਾ, ਕਿਉਂਕਿ ਆਪ ਜੀ ਦੀ ਇਹ ਵੱਡੀ ਸਮਰੱਥ ਹੈ, ਕਿਉਂਕਿ ਤੁਸੀਂ ਹਰ ਇੱਕ ਜਗ੍ਹਾ ਤੇ ਸਮਰੱਥ ਹੋ। ਮਾਧੋ ਤੂੰ ਠਾਕੁਰ ਸਿਰ ਮੋਰਾ। ਹੇ ਮਾਧੋ, ਹੇ ਮਾਧੋ ਮਤਲਬ ਹੈ ਮਾਇਆ ਦੇ ਪਤੀ ਪਰਮੇਸ਼ਰ ਵਾਹਿਗੁਰੂ, ਤੂੰ ਮੇਰੇ ਸਿਰ ਦਾ ਠਾਕੁਰ ਮਾਲਕ ਹੈ। ਮੋਰਾ ਮੇਰਾ ਸਿਰ ਸ਼੍ਰੋਮਣੀ ਠਾਕੁਰ ਹੈ। ਈਹਾ ਊਹਾ ਤੁਹਾਰੋ ਧੋਰਾ। ਹੇ ਪਰਮਾਤਮਾ, ਮੈਨੂੰ ਇੱਥੇ ਇਸ ਲੋਕ ਦੇ ਵਿੱਚ, ਊਹਾ ਪਰਲੋਕ ਦੇ ਵਿੱਚ ਤੇਰਾ ਆਸਰਾ ਹੈ। ਮਹਾਰਾਜ ਜੀ ਫਰਮਾਨ ਕਰਦੇ ਹਨ, ਕਿਉਂਕਿ ਆਸਰਾ ਕਿਉਂ ਹੈ? ਊਹਾ ਹੁਕਮ ਤੁਮਾਰਾ ਸੁਣੀਐ, ਈਹਾ ਹਰ ਜਸ ਤੇਰਾ ਭਣੀਐ। ਭਾਵ ਉਸ ਜਗ੍ਹਾ ਦੇ ਉੱਪਰ ਜਿੱਥੇ ਮਰਨ ਤੋਂ ਬਾਅਦ ਇਹ ਆਤਮਾ ਜਾਂਦੀ ਹੈ, ਮਹਾਰਾਜ ਜੀ ਫਰਮਾਨ ਕਰਦੇ ਹਨ, ਉੱਥੇ ਤੇਰਾ ਹੁਕਮ ਚੱਲਦਾ ਹੈ, ਤੇ ਇੱਥੇ ਜੇ ਤੇਰਾ ਕੋਈ ਜਸ ਕਰਕੇ ਜਾਂਦਾ ਹੈ, ਉਸ ਪਰਮਾਤਮਾ ਦੀ ਦਰਗਾਹ ਦੇ ਵਿੱਚ ਫਿਰ ਉਹਨੂੰ ਲੇਖਾ ਨਹੀਂ ਦੇਣਾ ਪੈਂਦਾ। ਕੀਤੇ ਕਉ ਮੇਰਾ ਸਮਾਨੈ, ਕਰਨ ਹਾਰ ਤਿਰਣ ਜਾਣੈ। ਹੇ ਪਰਮੇਸ਼ਰ, ਸਾਡੀ ਅਣਜਾਣ ਜੀਵਾਂ ਦੀ ਐਸੀ ਹਾਲਤ ਹੈ।
ਕਿ ਤੇਰੇ ਪੈਦਾ ਕੀਤੇ ਹੋਏ ਪਦਾਰਥਾਂ ਨੂੰ ਮੇਰਾ ਸੁਮੇਰ ਪਰਬਤ ਦੀ ਨਿਆਈ ਅਚਲ ਵੱਡੇ ਅਮੋਲਕ ਸਮਝਦੇ ਹਾਂ। ਜਿਵੇਂ ਪਰਮਾਤਮਾ ਨੇ ਪੈਦਾ ਕੀਤੀ ਜ਼ਮੀਨ ਜਾਇਦਾਦ ਸਾਨੂੰ ਮਿਲ ਗਈ ਤੇ ਉਹਨੂੰ ਅਸੀਂ ਵੱਡੀ ਸਮਝਣ ਲੱਗ ਪਏ। ਪਰਮਾਤਮਾ ਨੇ ਮਾਇਆ ਪੈਦਾ ਕੀਤੀ, ਮਾਇਆ ਸਾਨੂੰ ਮਿਲ ਗਈ, ਅਸੀਂ ਮਾਇਆ ਨੂੰ ਵੱਡੀ ਸਮਝਦੇ ਹਾਂ। ਪਰਮਾਤਮਾ ਵਾਹਿਗੁਰੂ ਨੇ ਇੱਥੇ ਜੀਵ ਜੰਤੂਆਂ ਨੂੰ ਪੈਦਾ ਕੀਤਾ, ਜਿਹੜੇ ਸਾਡੇ ਧੀਆਂ ਪੁੱਤਰ ਪੁੱਤ ਪੋਤੇ ਹੋ ਜਾਂਦੇ ਨੇ, ਉਹਨਾਂ ਨੂੰ ਜਦੋਂ ਉਹ ਮਿਲ ਜਾਂਦੇ ਹਨ ਤੇ ਉਹਨਾਂ ਨੂੰ ਮਿਲ ਕਰਕੇ ਫਿਰ ਮੇਰ ਸਮਾਨੈ, ਮੇਰਾ ਸਮਾਨੈ ਭਾਵ ਪਹਾੜ ਦੇ ਜਿੱਡਾ ਸਮਾਨ ਜਾਣ ਲੈਂਦੇ ਹਾਂ ਉਹਨਾਂ ਨੂੰ। ਕਰਨਹਾਰ ਤਿਰਣ ਜਾਣੈ, ਕਰਨ ਪ੍ਰਮਾਤਮਾ ਜਿਹਨੇ ਵਾਹਿਗੁਰੂ ਨੇ ਇਹ ਚੀਜ਼ਾਂ ਪੈਦਾ ਕੀਤੀਆਂ ਨੇ, ਉਹ ਇਸ ਨੂੰ ਤਿਰਣ, ਤਿਰਣ ਦਾ ਮਤਲਬ ਹੈ ਕੱਖ ਦਾ, ਖੱਬਲ ਦੀ ਇੱਕ ਤਿੜ, ਖੱਬਲ ਦਾ ਇੱਕ ਫੰਡਾ। ਮਹਾਰਾਜ ਜੀ ਕਹਿੰਦੇ ਪ੍ਰਮਾਤਮਾ ਬਸ ਇੰਨਾ ਕੀ ਜਾਣਦਾ ਹੈ ਤੇ ਅਸੀਂ ਐਸੇ ਹਾਂ, ਦਾਤ ਪਿਆਰੀ ਬਿਸਰਿਆ ਦਾਤਾਰਾ, ਮਰਨ ਜਾਣੈ ਨਾਹੀ ਮਰਨ ਵਿਚਾਰਾ। ਭਾਵ ਦਾਤ ਨੂੰ ਪਿਆਰੀ ਜਾਣ ਕਰਕੇ ਰੱਬ ਤੋਂ ਵਿਸਰ ਜਾਂਦੇ ਹਾਂ। ਮਹਾਰਾਜ ਜੀ ਫਰਮਾਨ ਕਰਦੇ ਹਨ, ਇਹਾ ਧਨ ਜੋਬਨ ਅਰ ਸੁਤ ਦਾਰਾ, ਪੇਖਨ ਕੋ ਜੋ ਦਇਓ, ਤਿਨਹੀ ਮਾਹੇ ਅਟਕ ਜੋ ਉਰਜੇ ਇੰਦਰੀ ਪ੍ਰੇਰ ਲਿਓ। ਮਹਾਰਾਜ ਜੀ ਕਹਿੰਦੇ ਇਹ ਜਿਹੜਾ ਧਨ ਹੈ, ਸਰੀਰ ਦੇ ਉੱਪਰ ਜੋਬਨ ਹੈ, ਅਰ ਸੁਤ ਦਾਰਾ ਧੀਆਂ ਪੁੱਤਰ ਤੇ ਘਰ ਵਾਲੀ ਹੈ, ਪੇਖਣ ਕੋ ਜੋ ਦਿਓ। ਮਹਾਰਾਜ ਜੀ ਕਹਿੰਦੇ ਇਹ ਤੇਰੇ ਸੰਜੋਗ ਕਰਕੇ ਤੈਨੂੰ ਦੇਖਣ ਵਾਸਤੇ ਹੀ ਮਿਲੇ ਸੀ, ਪਰ ਹੋਇਆ ਇੱਥੇ ਇਹ ਹੈ ਵੀ ਤਿਨਹੀ ਮਾਹੇ ਅਟਕ ਜੋ ਉਰਜੇ, ਇਹਨਾਂ ਦੇ ਵਿੱਚ ਹੀ ਅਟਕ ਕਰਕੇ ਉਰਝਿਆ, ਇੰਦਰੀ ਪ੍ਰੇਰ ਲਿਓ, ਇੰਦਰੀਆਂ ਨੇ ਪ੍ਰੇਰ ਲਿਆ। ਨੱਕ ਨੇ, ਕੰਨ ਨੇ ਆਪਣੀ ਸਿਫਤ ਸੁਣੀ, ਜੀਭ ਨੇ ਆਪਣੀ ਨਿੰਦਿਆ ਦੀ ਮਲ ਖਾਧੀ, ਤਾਂ ਐਸੀਆਂ ਇੰਦਰੀਆਂ ਨੇ ਪ੍ਰੇਰ ਕਰਕੇ ਰੱਬ ਵਾਲੇ ਪਾਸਿਓਂ ਦੂਰ ਕਰ ਦਿੱਤਾ ਹੈ। ਤੂੰ ਦਾਤਾ ਮੰਗਨ ਕਉ ਸਗਲੀ, ਦਾਨ ਦੇਹ ਪ੍ਰਭ ਭਾਨੈ। ਮਹਾਰਾਜ ਜੀ ਫਰਮਾਨ ਕਰਦੇ ਹਨ, ਹੇ ਪ੍ਰਮਾਤਮਾ ਤੂੰ ਵੱਡਾ ਦਾਤਾ ਹੈ, ਮੰਗਨ ਕਉ ਸਗਲੀ, ਸਾਰੀ ਸਗਲੀ ਜਿੰਨੀ ਸ੍ਰਿਸ਼ਟੀ ਹੈ, ਜਿੰਨੀ ਜੀਵ ਜੰਤੂ ਹਨ, ਬਨਸਪਤੀ ਹੈ, ਪਾਣੀ ਵਾਲੇ ਜੀਵ ਨੇ, ਜਿਨ੍ਹਾਂ ਨੂੰ ਮਹਾਰਾਜ ਜੀ ਨੇ ਗਿਣਤੀ ਕਰਦਿਆਂ ਹੋਇਆਂ ਫਰਮਾਨ ਕਿਆ ਕੀਤਾ ਹੈ, ਬਿਆਲੀਸ ਲੱਖ ਜੀ ਜਲ ਮੈਂ ਹੋਤੈ ਬੀਠਲ ਪਹਿਲਾ ਕਾਏ ਕਰੋ। ਭਾਵ ਬਿਆਲੀਸ ਲੱਖ ਚੁਰਾਸੀ ਲੱਖ ਦੇ ਵਿੱਚੋਂ ਬਿਆਲੀ ਲੱਖ ਜੀਵ ਧਰਤੀ ਦੇ ਉੱਪਰ ਵਸਦੇ ਨੇ ਤੇ ਬਿਆਲੀ ਲੱਖ ਹੀ ਜੀਵ ਪਾਣੀ ਦੇ ਵਿੱਚ ਵਸਦੇ ਨੇ। ਮਹਾਰਾਜ ਜੀ ਫਰਮਾਨ ਕਰਦੇ ਹਨ, ਕਹਿੰਦੇ ਹੇ ਪ੍ਰਮਾਤਮਾ ਇਹ ਜਿੰਨੇ ਸਾਰੇ ਜੀਵ ਹਨ, ਜਿਹੜੇ ਜੀਵ ਧਰਤੀ ਤੇ ਰਹਿੰਦੇ ਨੇ, ਉਹਨਾਂ ਨੂੰ ਵੀ ਤੂੰ ਖੁਰਾਕ ਖਾਦ ਦੇਣਾ ਹੈ।
ਜਿਹੜੇ ਜੀਵ ਨੇ ਉਹ ਇੱਥੇ ਜੇ ਕੋਈ ਮਾਸਾਹਾਰੀ ਹੈ, ਉਹਨੂੰ ਤੂੰ ਮਾਸ ਦੀ ਖੁਰਾਕ ਦੇਣਾ। ਜੇ ਕੋਈ ਸ਼ਾਕਾਹਾਰੀ ਹੈ, ਘਾਹ ਫੂਸ ਖਾ ਕੇ ਜ਼ਿੰਦਗੀ ਗੁਜ਼ਾਰਦਾ, ਉਹਨੂੰ ਵੀ ਤੂੰ ਉਹ ਦੇਣਾ। ਅੰਨ ਵਾਲੇ ਤੂੰ ਅੰਨ ਵਾਲੇ ਨੂੰ ਅੰਨ ਦੇਣਾ ਹੈ। ਹੇ ਪਰਮਾਤਮਾ, ਜਿੰਨੀ ਵੀ ਸਗਲੀ ਹੈ, ਸਾਰੀ ਸ੍ਰਿਸ਼ਟੀ ਹੈ, ਪਾਣੀ ਦੇ ਵਿੱਚ ਰਹਿਣ ਵਾਲਿਆਂ ਨੂੰ ਵੀ ਤੂੰ ਉੱਥੇ ਭੋਜਨ ਪੈਦਾ ਕਰਦਾ। ਮਹਾਰਾਜ ਜੀ ਪਾਣੀ ਵਾਲੇ ਜੀਵਾਂ ਦੇ ਬਾਬਤ ਦੱਸ ਰਹੇ ਹਨ, ਕਹਿੰਦੇ ਉਥੈ ਹੱਟ ਨਾ ਚੱਲਈ ਨਾ ਕੋ ਕਿਰਸ ਕਰੇ। ਮਹਾਰਾਜ ਜੀ ਕਹਿੰਦੇ ਪਾਣੀ ਦੇ ਵਿੱਚ ਨਾ ਤਾਂ ਕੋਈ ਹੱਟੀ ਕਰਦਾ ਵੀ ਕੋਈ ਦੁਕਾਨ ਲਾ ਕਰਕੇ ਬੈਠਾ ਹੈ, ਨਾ ਹੀ ਕੋਈ ਮਜ਼ਦੂਰੀ ਚੱਲਦੀ ਹੈ ਪਾਣੀ ਦੇ ਵਿੱਚ, ਮੱਛੀਆਂ ਵਗੈਰਾ ਮਜ਼ਦੂਰੀ ਨਹੀਂ ਕਰਦੀਆਂ। ਫਿਰ ਮਹਾਰਾਜ ਜੀ ਕਹਿੰਦੇ ਉਹਨਾਂ ਦਾ ਵੇਲਾ ਪੂਰਾ ਇਸ ਤਰ੍ਹਾਂ ਹੁੰਦਾ, ਜੀਆਂ ਕਾ ਆਹਾਰ ਜੀ ਖਾਣਾ ਇਹੋ ਕਰੇ। ਮਹਾਰਾਜ ਜੀ ਕਹਿੰਦੇ ਜੀਵਾਂ ਦਾ ਖਾਣਾ ਜਿਹੜਾ ਜੀਵ ਹੀ ਨੇ। ਜਦੋਂ ਵੱਡਾ ਜੀਵ ਛੋਟੇ ਜੀਵਾਂ ਨੂੰ ਖਾਂਦਾ, ਜਦੋਂ ਵੱਡਾ ਮਰ ਜਾਂਦਾ ਫਿਰ ਸਾਰੇ ਛੋਟੇ ਉਹਨੂੰ ਮਿਲ ਕੇ ਖਾਂਦੇ ਨੇ। ਮਹਾਰਾਜ ਜੀ ਕਹਿੰਦੇ ਪਾਣੀ ਦੇ ਵਿੱਚ ਵੀ ਇਹ ਚੱਲਦਾ ਹੈ। ਇਸ ਕਰਕੇ ਤੂੰ ਦਾਤਾ ਮੰਗਨ ਕੋ ਸਗਲੀ, ਹੇ ਵਾਹਿਗੁਰੂ ਤੂੰ ਵੱਡਾ ਦਾਤਾ ਹੈ ਤੇ ਤੇਥੋਂ ਮੰਗਣ ਵਾਸਤੇ ਸਗਲੀ ਹੈ। ਦਾਨ ਦੇਹ ਪ੍ਰਭ ਭਾਨੈ, ਤੂੰ ਸਾਰਿਆਂ ਨੂੰ ਦਾਨ ਦੇਣਾ ਉਹਨਾਂ ਦੇ ਮਨ ਮੁਤਾਬਕ। ਜੇ ਕੋਈ ਮਾਸਾਹਾਰੀ ਹੈ ਉਹਨੂੰ ਮਾਸ ਦੀ ਖੁਰਾਕ ਦੇਣਾ, ਜੇ ਕੋਈ ਸ਼ਾਕਾਹਾਰੀ ਹੈ ਉਹਨੂੰ ਘਾਹ ਫੂਸ ਦੀ ਖੁਰਾਕ ਦੇਣਾ, ਜੇ ਕੋਈ ਅੰਨ ਤੇ ਪਲਦਾ ਹੈ ਉਹਨੂੰ ਅੰਨ ਦੀ ਖੁਰਾਕ ਦੇਣਾ ਹੈ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਵੀਰ ਅਪਾਰ ਵੱਡੇ ਵਰਿਆਰ, ਅਵਚਾਰ ਹੈ ਸਾਰ ਕੀ ਧਾਰ ਪਛਈਆ। ਸਾਹਿਬ ਸ੍ਰੀ ਸਭ ਕੋ ਸਿਰਨਾਇਕ, ਜਾਚਕ ਅਨੇਕ ਸੋ ਏਕ ਦਬਈਆ। ਮਹਾਰਾਜ ਜੀ ਕਹਿੰਦੇ ਸਾਰੇ ਜੀਵਾਂ ਨੂੰ ਪਰਮਾਤਮਾ ਕਿਰਪਾ ਕਰਕੇ ਖੁਰਾਕ ਬਖਸ਼ਦਾ ਹੈ। ਬ੍ਰਹਮਾ ਵਿਸ਼ਨ ਰਿਖੀ ਮੁਨੀ ਸ਼ੰਕਰ, ਇੰਦ ਤਪੈ ਪੇਖਾਰੀ। ਮਾਨੈ ਹੁਕਮ ਸੋਹੈ ਦਰ ਸਾਚੈ, ਆਕੀ ਮਰਹਿ ਅਫਾਰੀ। ਮਹਾਰਾਜ ਜੀ ਕਹਿੰਦੇ ਸਾਰੇ ਜੀਵ ਤੇਰੇ ਤੋਂ ਲੈ ਕਰਕੇ ਦਾਤਾਂ ਵੰਡਦੇ ਹਨ। ਮਹਾਰਾਜ ਜੀ ਫਰਮਾਨ ਕਰਦੇ ਹਨ, ਖਿਨ ਮੈਂ ਅਵਰ ਖਿਨੈ ਮਹਿ ਅਵਰਾ, ਅਚਰਜ ਚਲਤ ਤੁਮਾਰੇ। ਹੇ ਪਰਮਾਤਮਾ, ਤੂੰ ਖਿਨ ਦੇ ਅੱਖ ਦੇ ਫਰਕਣ ਦੇ ਸਮੇਂ ਜਿੰਨਾ, ਅੱਖ ਦੇ ਪਲਕਾਰੇ ਜਿੰਨੇ ਸਮਾਂ, ਸੰਸਕ੍ਰਿਤ ਵਿੱਚ ਕਸਣ, ਪੰਜਾਬੀ ਵਿੱਚ ਖਿਨ ਆਉਂਦਾ ਹੈ, ਇੰਨੇ ਕੁ ਸਮੇਂ ਦੇ ਵਿੱਚ ਤੂੰ ਇਸ ਸ੍ਰਿਸ਼ਟੀ ਦੀ ਉਤਪਤੀ ਕਰ ਦੇਣਾ ਤੇ ਇੰਨੇ ਕੁ ਸਮੇਂ ਦੇ ਵਿੱਚ ਇਹ ਸ੍ਰਿਸ਼ਟੀ ਦੀ ਲੈਤਾ ਕਰ ਦੇਣਾ ਹੈ। ਭਾਵ ਸ੍ਰਿਸ਼ਟੀ ਨੂੰ ਤੂੰ ਮਾਰ ਦੇਣਾ ਹੈ, ਸ੍ਰਿਸ਼ਟੀ ਨੂੰ ਤੂੰ ਜਿਉਂਦੀ ਕਰ ਦੇਣਾ ਹੈ। ਇਸ ਕਰਕੇ ਅਚਰਜ ਚਲਤ ਤੁਮਾਰੇ, ਪਰਮਾਤਮਾ ਇਹਨਾਂ ਕੌਤਕਾਂ ਨੂੰ ਕੋਈ ਨਹੀਂ ਸਮਝ ਸਕਿਆ।
ਮਹਾਰਾਜ ਜੀ ਫਰਮਾਨ ਕਰਦੇ ਹਨ, ਨਦੀਆਂ ਵਿੱਚ ਟਿੱਬੇ ਦਿਖਾਲੇ, ਥਲੀ ਖਰੇ ਅਸਗਾਹ, ਨ ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸੁਆਹ। ਨਦੀਆਂ ਦੇ ਵਿੱਚ ਇਹ ਟਿੱਬੇ ਪੈਦਾ ਕਰ ਦਿੰਦਾ, ਵਗ ਜਾਂਦੇ ਪਾਣੀ ਦੇ ਵਿੱਚ ਟਿੱਬੇ ਪੈਦਾ ਕਰ ਦਿੰਦਾ। ਮਹਾਰਾਜ ਜੀ ਕਹਿੰਦੇ, ਜਿੱਥੇ ਬੜੇ ਬੜੇ ਟਿੱਬੇ ਨੇ, ਥਲ ਹਨ ਮਾਰੂ ਥਲ, ਉੱਥੇ ਅਸਗਾਹ, ਉੱਥੇ ਪਾਣੀ ਚਲਾ ਦਿੰਦਾ ਹੈ, ਕੀੜਾ ਬਣਾ ਕਰਕੇ ਉਹਨੂੰ ਪਾਤਸ਼ਾਹੀਆਂ ਬਖਸ਼ ਦਿੰਦਾ ਹੈ ਤੇ ਪਾਤਸ਼ਾਹ ਨੂੰ, ਪਾਤਸ਼ਾਹ ਦੇ ਲਸ਼ਕਰਾਂ ਨੂੰ ਸੁਆਹ ਕਰ ਦਿੰਦਾ ਹੈ। ਰੂੜੋ ਗੂੜੋ ਗਹਿਰ ਗੰਭੀਰੋ ਉੱਚੋ ਗਮ ਅਪਾਰੇ। ਹੇ ਪ੍ਰਭੂ, ਤੂੰ ਰੂੜੋ ਸੁੰਦਰ ਹੈ, ਸਭ ਸੰਸਾਰ ਦੇ ਬਾਗ ਬਗੀਚਿਆਂ ਵਿੱਚ ਵੀ ਤੇਰੀ ਸੁੰਦਰਤਾ ਹੈ। ਗੂੜੋ ਗੁਪਤ ਤੋਂ ਗੁਪਤ, ਗੰਭੀਰੋ ਡੂੰਘਾ ਹੈ। ਮਹਾਰਾਜ ਜੀ ਫਰਮਾਨ ਕਰਦੇ ਹਨ, ਪਾਤਾਲਾਂ ਪਾਤਾਲ ਲੱਖ, ਅਗਾਸਾਂ ਆਗਾਸ, ਉੱਚੇ ਤੋਂ ਵੀ ਉੱਚਾ ਹੈ। ਮਹਾਰਾਜ ਜੀ ਫਰਮਾਨ ਕਰਦੇ ਹਨ, ਕੋਟ ਬ੍ਰਹਮ ਉਪਾਏ ਸਮਾਏ, ਕੋਟ ਬ੍ਰਹਮੇ ਸਾ ਜਗ ਸਾਜਣ ਲਾਏ। ਮਹਾਰਾਜ ਜੀ ਕਹਿੰਦੇ, ਤੈਂ ਕੋਟ ਕਰੋੜਾਂ ਹੀ ਦੇਵੀ ਦੇਵਤਿਆਂ ਨੂੰ ਪੈਦਾ ਕਰਕੇ ਮਾਰ ਦਿੱਤਾ ਹੈ ਤੇ ਕਰੋੜਾਂ ਹੀ ਜਿਹੜੇ ਬ੍ਰਹਮੇ ਨੇ ਉਹ ਇਸ ਜੱਗ ਨੂੰ ਸਾਜ ਰਹੇ ਹਨ। ਸਾਧ ਸੰਗ ਜੋ ਤੁਮੈ ਮਿਲਾਇਓ, ਤਉ ਸੁਣੀ ਤੁਮਾਰੀ ਬਾਣੀ। ਹੇ ਪ੍ਰਮਾਤਮਾ ਵਾਹਿਗੁਰੂ ਜੀ, ਆਪ ਜੀ ਨੇ ਜਦੋਂ ਕਿਰਪਾ ਕੀਤੀ ਜੀਵ ਦੇ ਉੱਪਰ, ਸਾਧ ਸੰਗ ਰੱਬ ਦੇ ਪਿਆਰਿਆਂ ਦੀ ਸੰਗਤ ਦੇ ਵਿੱਚ ਮਿਲਾਉਣਾ ਕੀਤਾ, ਤਾਂ ਉੱਥੇ ਆਪ ਜੀ ਦੀ ਜਿਹੜੀ ਬਾਣੀ ਹੈ, ਜਿਵੇਂ ਗੁਰੂ ਬਾਬਾ ਅਮਰਦਾਸ ਜੀ ਨੂੰ ਉਸ ਜੋਗੀ ਦੇ ਕਹਿਣ ਤੇ ਜਦੋਂ ਉਹਨੇ ਕਿਹਾ ਵੀ ਤੂੰ ਤਾਂ ਨਿਗੁਰਾ ਹੈ, ਨਿਗੁਰੇ ਦਾ ਜਿਹੜਾ ਮੈਂ ਦਰਸ਼ਨ ਕਰਕੇ ਤਾਂ ਆਪਣਾ ਜਨਮ ਭ੍ਰਸ਼ਟ ਕਰ ਲਿਆ। ਬਾਬਾ ਜੀ ਦੇ, ਬਾਬਾ ਅਮਰਦਾਸ ਜੀ ਦੇ ਤੀਜੇ ਪਾਤਸ਼ਾਹ ਜੀ ਦੇ ਇਸ ਗੱਲ ਮਨ ਹਿਰਦੇ ਨੂੰ ਲੱਗ ਗਈ ਤੇ ਬੜਾ ਉਸ ਨੇ ਡੂੰਘਾਈ ਤੱਕ ਫੱਟ ਕਰ ਦਿੱਤਾ। ਹੁਣ ਗੁਰੂ ਦੀ ਭਾਲ ਵਾਸਤੇ ਚੱਲੇ ਨੇ, ਆਪਣੇ ਘਰ ਆਏ। ਹੁਣ ਘਰ ਆਏ ਜਦੋਂ ਬੀਬੀ ਅਮਰੋ ਗੁਰੂ ਸਾਹਿਬ ਜੀ ਦਾ ਸ਼ਬਦ ਜਿਹੜਾ ਉਹ ਨਾਲ ਮਧਾਣੀ ਰਿੜਕ ਰਹੀ ਹੈ ਤੇ ਨਾਲ ਸ਼ਬਦ ਗਾ ਰਹੀ ਹੈ। ਬਾਬਾ ਅਮਰਦਾਸ ਜੀ ਨੂੰ ਉਹ ਸ਼ਬਦ ਇੰਨਾ ਕੁ ਲੱਗਿਆ ਕਿ ਉਹ ਸ਼ਬਦ ਨੇ ਉਹਨਾਂ ਦਾ ਆਵਾਜ਼ ਵਾਲਾ, ਬੋਲ ਵਾਲਾ, ਮਿਹਣੇ ਵਾਲਾ ਫੱਟ ਹੈ ਉਹ ਭਰ ਦਿੱਤਾ ਤੇ ਕੋਲੇ ਆ ਗਿਆ ਤੇ ਕਹਿਣ ਲੱਗੇ, ਪੁੱਤਰੀ, ਇਹ ਕਿੰਨਾਂ ਦੀ ਤੂੰ ਬਾਣੀ ਗਾ ਰਹੀ ਹੈ? ਤੇ ਉਹਨਾਂ ਨੇ ਦੱਸਿਆ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੀ। ਕਹਿਣ ਲੱਗੇ, ਸਾਨੂੰ ਮਿਲਾਓ। ਉਹ ਕਹਿਣ ਲੱਗੇ, ਉਹ ਤਾਂ ਇਸ ਸੰਸਾਰ ਤੋਂ ਚਲੇ ਗਏ, ਜੋਤੀ ਜੋਤ ਸਮਾ ਗਏ, ਉਹਨਾਂ ਦੀ ਜਗ੍ਹਾ ਸਾਡੇ ਪਿਤਾ ਜੀ ਨੇ ਗੁਰੂ ਅੰਗਦ ਦੇਵ ਸਾਹਿਬ। ਤੇ ਕਹਿਣ ਲੱਗੇ, ਫਿਰ ਸਾਨੂੰ ਉਹਨਾਂ ਨੂੰ ਮਿਲਾਓ। ਤੇ ਉਹਨਾਂ ਨੂੰ ਜਦੋਂ ਸਾਧ ਸੰਗ ਜੋ ਤੁਮੈ ਮਿਲਾਇਓ, ਸਾਧ ਸੰਗ ਭਾਵ ਬੀਬੀ ਅਮਰੋ ਸਾਧ ਸੰਗ ਦੇ ਨਾਲ ਮਿਲਾਉਣਾ ਕੀਤਾ, ਤੋ ਜਦੋਂ ਉਹਨਾਂ ਗੁਰੂ ਸਾਹਿਬ ਦੀ ਗੁਰਬਾਣੀ ਸੁਣਨਾ ਕਰੀ, ਫਿਰ ਮਹਾਰਾਜ ਜੀ ਫਰਮਾਨ ਕਰਦੇ ਹਨ, ਸਾਧ ਕਰਮ ਜੇ ਪੁਰਖ ਕਮਾਵੈ, ਨਾਮ ਦੇਵਤਾ ਤਾਹਿ ਕਹਾਵੈ। ਜਿਹੜਾ ਕੋਈ ਚੰਗੇ ਕਰਮ ਕਰਦਾ, ਕਹਿੰਦੇ ਉਹਦਾ ਨਾਮ ਇਸ ਸੰਸਾਰ ਤੇ ਦੇਵਤਾ ਪੈ ਜਾਂਦਾ। ਆਪਾਂ ਦੇਖਦੇ ਹਾਂ ਵੀ ਇਸ ਸੰਸਾਰ ਦੇ ਵਿੱਚ ਜਿਹੜੇ ਲੋਕੀ ਚੰਗੇ ਕੰਮ ਕਰਦੇ ਨੇ, ਉਹਨਾਂ ਨੂੰ ਆਪਾਂ ਕਹਿੰਦੇ ਹਾਂ ਵੀ ਫਲਾਣਾ ਤਾਂ ਰੱਬ ਦਾ ਰੂਪ ਆ। ਕਿਉਂਕਿ ਰੱਬ ਦਾ ਰੂਪ ਕਿਉਂ? ਚੰਗੇ ਕਰਮ ਕਰਦਾ ਹੈ। ਕੁਕਿਰਤ ਕਰਮ ਜੇ ਜਗ ਮੈਂ ਕਰਹੀ, ਨਾਮ ਅਸੁਰ ਤਿਨ ਕੋ ਸਭ ਧਰਹੀ। ਕਹਿੰਦੇ ਜੋ ਕੋਈ ਮਾੜੇ ਕੰਮ ਕਰਦਾ, ਮਾੜੇ ਕੰਮ ਕਰਦਾ, ਠੱਗੀਆਂ ਚੋਰੀਆਂ ਕਰਦਾ, ਲੁੱਟਾਂ ਖੋਹਾਂ ਕਰਦਾ, ਮਾਰਾਂ ਧਾੜਾਂ ਕਰਦਾ, ਫਿਰ ਉਹਨਾਂ ਨੂੰ ਆਪਾਂ ਕੀ ਕਹਿਣ ਲੱਗੇ ਵੀ ਇਹ ਬੰਦਾ ਤਾਂ ਰਾਖਸ਼ ਤੋਂ ਵੀ ਭੈੜਾ, ਇਹ ਰਾਖਸ਼ ਬਿਰਤੀ ਦਾ ਬੰਦਾ। ਮਹਾਰਾਜ ਜੀ ਕਹਿੰਦੇ ਜਿਹੋ ਜਿਹੇ ਕੋਈ ਕਰਮ ਕਰਦਾ, ਉਸੇ ਉਹਦੇ ਨਾਮ ਪੈ ਜਾਂਦੇ ਹਨ। ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਆਨੰਦ ਭਇਆ ਪੇਖਤ ਹੀ ਨਾਨਕ, ਪ੍ਰਤਾਪ ਪੁਰਖ ਨਿਰਵਾਣੀ। ਮਹਾਰਾਜ ਜੀ ਕਹਿੰਦੇ ਜਦੋਂ ਕਿਰਪਾ ਹੋ ਗਈ, ਸਤਿਗੁਰੂ ਜੀ ਦੀ ਕਿਰਪਾ ਹੋ ਗਈ, ਸਾਧ ਸੰਗ ਜੋ ਤੁਮੈ ਮਿਲਾਇਓ, ਸਾਧ ਸੰਗ ਦੇ ਨਾਲ ਤੁਸੀਂ ਆਪ ਜੀ ਨੇ ਮਿਲਾਉਣਾ ਕੀਤਾ, ਉੱਥੇ ਆਪ ਜੀ ਦੀ ਇਹ ਪਿਆਰੀ ਅੰਮ੍ਰਿਤਮਈ ਮਿੱਠੀ ਗੁਰਬਾਣੀ ਸ਼ਰਵਣ ਕੀਤੀ। ਫਿਰ ਮਹਾਰਾਜ ਜੀ ਕਹਿੰਦੇ ਸ਼ਰਵਣ ਕਰਨ ਤੋਂ ਬਾਅਦ ਆਨੰਦ ਭਇਆ ਪੇਖਤ ਹੀ ਨਾਨਕ, ਬੜਾ ਆਨੰਦ ਹੀ ਆਨੰਦ ਹੋ ਗਿਆ। ਮਹਾਰਾਜ ਜੀ ਤੀਜੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਕਹਿੰਦੇ ਆਨੰਦ ਸਾਰੇ ਆਨੰਦ ਆਨੰਦ ਕਹਿ ਦਿੰਦੇ ਨੇ। ਜੇ ਆਪ ਭੁੱਖ ਲੱਗੀ ਹੋਵੇ ਪ੍ਰਸ਼ਾਦਾ ਛਕ ਲਈਏ, ਬਹੁਤੀ ਭੁੱਖ ਦੇ ਵਿੱਚ ਪ੍ਰਸ਼ਾਦਾ ਛਕ ਲਈਏ, ਫਿਰ ਕਹਿੰਦੇ ਵੀ ਆਨੰਦ ਆ ਗਿਆ। ਕੋਈ ਖਾਣ ਪੀਣ ਵਾਲੀ ਸਵਾਦਲੀ ਵਸਤੂ ਹੋਵੇ, ਉਹਨੂੰ ਸਵਾਦ ਖਾ ਕਰਕੇ ਵੀ ਕਹਿੰਦੇ ਆ ਵੀ ਆਨੰਦ ਆ ਗਿਆ। ਕੋਈ ਭੋਗਣ ਵਾਲੀ ਵਸਤੂ ਹੋਵੇ, ਉਹਨੂੰ ਭੋਗ ਕੇ ਵੀ ਕਹਿੰਦੇ ਆ ਆਨੰਦ ਆ ਗਿਆ। ਕਿਤੇ ਦੇਖਣ ਵਾਲੀ ਕੋਈ ਜਗ੍ਹਾ ਹੋਵੇ, ਉਹਨੂੰ ਦੇਖ ਕੇ ਵੀ ਕਹਿ ਦਿੰਦੇ ਆ ਆਨੰਦ ਆ ਗਿਆ। ਮਹਾਰਾਜ ਜੀ ਕਹਿੰਦੇ ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਅਸਲੀ ਆਨੰਦ ਹੈ ਉਹ ਗੁਰੂ ਤੋਂ ਮਿਲਦਾ ਹੈ। ਉਹ ਆਨੰਦ ਐਸਾ ਵੀ ਜਦੋਂ ਕੇਰਾ ਮਿਲ ਗਿਆ, ਮੁੜ ਕੇ ਸਾਰੀ ਜ਼ਿੰਦਗੀ ਉਹ ਜਾਂਦਾ ਨਹੀਂ। ਪਰ ਜਿਹੜੇ ਇਹ ਆਨੰਦ ਨੇ, ਜਿੰਨਾ ਚਿਰ ਸਾਡੇ ਉਹ ਕੋਈ ਚੀਜ਼ ਜੀਭ ਦੇ ਉੱਪਰ ਹੈ, ਓਨਾ ਚਿਰ ਸਵਾਦ ਆਵੇਗਾ, ਉਹਦਾ ਆਨੰਦ ਆਵੇਗਾ। ਦੇਖਣ ਵਾਲੀ ਚੀਜ਼ ਜਿੰਨਾ ਚਿਰ ਅੱਖਾਂ ਦੇ ਸਾਹਮਣੇ ਆ, ਓਨਾ ਚਿਰ ਆਨੰਦ ਆਵੇਗਾ, ਉਦੋਂ ਬਾਅਦ ਆਨੰਦ ਚਲਿਆ ਜਾਵੇਗਾ। ਜਿਵੇਂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੂੰ ਬਾਬਰ ਨੇ ਜੇਲ੍ਹ ਦੇ ਵਿੱਚ ਕਹਿਣਾ ਕੀਤਾ ਕਿ ਇਹ ਤੁਸੀਂ ਉਹ ਭੰਗ ਦੀ ਜਿਹੜੀ ਬੂਟੀ ਸੀ ਘੋਟ ਕੇ ਪੀਂਦਾ ਸੀ ਵੀ ਇਹ ਪੀਣਾ ਕਰੋ। ਮਹਾਰਾਜ ਜੀ ਕਹਿੰਦੇ ਭਾਈ ਇਹ ਕੀ ਹੈ? ਕਹਿੰਦੇ ਇਹ ਭੰਗ ਆ। ਪਾਤਸ਼ਾਹ ਜੀ ਕਹਿਣ ਲੱਗੇ ਇਹਦਾ ਕੀ ਕੰਮ ਹੈ? ਕਹਿੰਦੇ ਇਹ ਬੜਾ ਆਨੰਦ ਦਿੰਦੀ ਆ। ਮਹਾਰਾਜ ਜੀ ਕਹਿੰਦੇ ਇਹਨਾਂ ਇਹਦੇ ਵਾਲਾ ਆਨੰਦ ਕਿੰਨਾ ਕੁ ਸਮਾਂ ਰਵੇਗਾ? ਉਹਨਾਂ ਨੇ ਕਹਿਤਾ ਵੀ ਬਾਰਾਂ ਤੇਰਾਂ ਪੰਦਰਾਂ ਘੰਟੇ ਵੀਹ ਘੰਟੇ ਮੰਨ ਕੇ ਚੱਲੋ। ਮਹਾਰਾਜ ਜੀ ਕਹਿੰਦੇ ਉਦੋਂ ਬਾਅਦ ਕਹਿੰਦੇ ਫੇਰ ਲੈਣੀ ਪਵੇਗੀ ਜਾਂ ਫਿਰ ਸਰੀਰ ਨੂੰ ਉਬਾਸੀਆਂ ਆਉਣਗੀਆਂ।
ਪਾਤਸ਼ਾਹ ਜੀ ਕਹਿਣ ਲੱਗੇ, ਨਹੀਂ ਭਾਈ, ਇਹ ਨਹੀਂ ਲੈਣਾ, ਅਸੀਂ ਤਾਂ ਉਹ ਪੀਨੇ ਆ, ਨਾਮ ਖੁਮਾਰੀ ਨਾਨਕਾ ਚੜੀ ਰਹੈ ਦਿਸ ਦਿਨ ਰਾਤ। ਉਹ ਨਾਮ ਦੀ ਖੁਮਾਰੀ ਜਿਹੜੀ ਕੇਰਾਂ ਪੀ ਲਈ, ਦਿਨ ਰਾਤ ਉਹਦਾ ਅਸਰ ਰਹਿੰਦਾ ਹੈ, ਭਾਵ ਉਹ ਮੁੜ ਕੇ ਠੀਕ ਲੱਥਦੀ ਨਹੀਂ। ਇਸ ਤਰ੍ਹਾਂ ਮਹਾਰਾਜ ਜੀ ਫਰਮਾਨ ਕਰਦੇ ਹਨ, ਆਨੰਦ ਭਇਆ ਪੇਖਤ ਹੀ ਨਾਨਕ। ਗੁਰੂ ਨੂੰ ਪੇਖ ਕਰਕੇ ਸਾਧ ਸੰਗ ਦੇ ਵਿੱਚ ਜਦੋਂ ਮਿਲ ਗਏ, ਫਿਰ ਆਨੰਦ ਹੋ ਗਿਆ। ਪ੍ਰਤਾਪ ਪੁਰਖ ਨਿਰਵਾਣੀ। ਮਹਾਰਾਜ ਜੀ ਫਰਮਾਨ ਕਰਦੇ ਹਨ, ਪ੍ਰਤਾਪ ਪਰਮਾਤਮਾ ਵਾਹਿਗੁਰੂ ਦਾ, ਜੋ ਉਸ ਪੁਰਖ ਦਾ, ਅਕਾਲ ਪੁਰਖ ਦਾ ਜਿਹੜਾ ਪ੍ਰਤਾਪ ਹੈ, ਉਸ ਦਾ ਨਿਰਵਾਣੀ ਹੈ, ਭਾਵ ਉਹਦੇ ਵਿੱਚ ਆਨੰਦੋ ਆਨੰਦ ਘਣਾ। ਮੈਂ ਸੋ ਪ੍ਰਭ ਡੀਠਾ ਰਾਮ, ਜਦੋਂ ਪ੍ਰਮਾਤਮਾ ਨੂੰ ਦੇਖ ਲਿਆ, ਮਹਾਰਾਜ ਜੀ ਕਹਿੰਦੇ ਉਥੋਂ ਆਨੰਦ ਹੀ ਆਨੰਦ ਪੈਦਾ ਹੋ ਗਿਆ ਹੈ। ਬਾਕੀ ਜਿਹੜੇ ਆਨੰਦ ਨੇ ਇਹ ਕੁਝ ਕੁ ਸਮੇਂ ਦੇ ਝੂਠੇ ਹਨ। ਜਿਹੜਾ ਰੱਬ ਦੇ ਨਾਮ ਦਾ ਆਨੰਦ ਹੈ, ਇਹ ਸੱਚਾ ਸਾਰੀ ਜ਼ਿੰਦਗੀ ਨੂੰ ਆਨੰਦ ਹੀ ਆਨੰਦ ਬਣਾ ਦਿੰਦਾ ਹੈ। ਸੋ ਇੱਥੇ ਜਿਹੜਾ ਸ਼ਬਦ ਦਾ ਸੀ ਉਹ ਸਮਾਪਤੀ ਹੈ। ਅੱਜ ਬਾਰਿਸ਼ ਕਰਕੇ ਆਪਾਂ ਥੋੜਾ ਸਮਾਂ ਵੱਧ ਲਿਆ, ਕਿਉਂਕਿ ਬਾਰਿਸ਼ ਕਰਕੇ ਆਪ ਵੀ ਸੰਗਤਾਂ ਘਰਾਂ ਦੇ ਵਿੱਚੋਂ ਲੇਟ ਆ ਰਹੇ ਹੋ, ਇਸ ਕਰਕੇ ਆਪਾਂ ਕੁਝ ਸਮਾਂ ਵੱਧ ਲੈ ਲਿਆ, ਮਾਫੀ ਚਾਹੁੰਦੇ ਹਾਂ। ਆਓ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇੱਕ ਮਿੰਟ ਸਿਮਰਨ ਕਰਕੇ ਫਿਰ ਅਰਦਾਸ ਬੇਨਤੀ ਜੋਦੜੀ ਕਰਾਂਗੇ। ਆਪ ਸੰਗਤਾਂ ਨੇ ਸਤਿਗੁਰੂ ਜੀ ਦੇ ਇਸ ਪਵਿੱਤਰ ਵਚਨ ਦੀ ਕਥਾ ਸ਼ਰਵਣ ਸੁਣੀ ਹੈ। ਕਥਾ ਕਰਦਿਆਂ ਕੋਲੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਤਰੁੱਟੀਆਂ ਰਹਿ ਗਈਆਂ। ਆਪ ਸੰਗਤਾਂ ਸਤਿਗੁਰੂ ਜੀ ਬਖਸ਼ਣ ਯੋਗ ਹਨ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਦਿਵਸ ਰਾਤ ਦੁਇ ਦਾਈ ਦਾਇਆ।
ਸਗਲ ਜਗਤ।
ਚੰਗਿਆਈਆ ਬੁਰਿਆਈਆ
ਧਰਮ ਹਦੂਰਾ।
ਕਰਮੀ ਆਪੋ ਆਪਣੀ
ਨੇੜੇ ਤੇ ਦੂਰ।
ਜਿਨੀ ਨਾਮ ਧਿਆਇਆ।
ਮਸਕਤ ਘਾਲ।
ਨਾਨਕ ਤੇ ਮੁਖ ਉਜਲੇ
ਛੁੱਟੀ ਨਾਲ।
ਜਿਨੀ ਨਾਮ ਧਿਆਇਆ।
ਮਸਕਤ ਘਾਲ।
ਨਾਨਕ ਤੇ ਮੁਖ ਉਜਲੇ।
ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਮਾਤ ਪਿਤਾ ਹਮ ਬਾਲਕ ਤੁਮਰੀ ਕਿਰਪਾ।